ਪਟਿਆਲਾ ਪੁਲਿਸ ਵੱਲੋਂ ਚਾਇਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਕੱਲ ਵੀ ਥਾਣਾ ਤ੍ਰਿਪੜੀ ਦੀ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਚਾਇਨਾ ਡੋਰ ਮਿਲੀ ਸੀ। ਪਰ ਹੁਣ ਵੀ ਤਸਵੀਰਾਂ ਦੇਖ ਰਹੇ ਹੋ ਕਿ ਥਾਣਾ ਮੁਖੀ ਜੋ ਕਿ ਆਪ ਖੁਦ ਇਲਾਕੇ ਦੇ ਵਿੱਚ ਸਰਚ ਕਰ ਰਹੇ ਨੇ, ਭਾਵੇਂ ਉਹਨਾਂ ਨਾਲ ਵੱਖ-ਵੱਖ ਟੀਮਾਂ ਹੈਗੀਆਂ। ਪ੍ਰਦੀਪ ਬਾਜਵਾ ਇੰਸਪੈਕਟਰ ਜਿਹੜੇ ਤ੍ਰਿਪੜੀ ਇਲਾਕੇ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਨਾਲ, ਭਾਵੇਂ ਕਿ ਪੋਲਿਊਸ਼ਨ ਕੰਟਰੋਲ ਰੂਮ ਹੈ ਜਾਂ ਨਗਰ ਨਿਗਮ ਦੇ ਅਧਿਕਾਰੀ ਹੈ, ਉਹਨਾਂ ਦੇ ਨਾਲ ਪੂਰੀ ਜਾਂਚ ਕਰ ਰਹੇ ਨੇ ਪਤੰਗਾਂ ਵਾਲਿਆਂ ਦੀ। ਇੱਧਰ ਵੀ ਤੁਸੀਂ ਦੇਖ ਰਹੇ ਹੋ, ਕਿਉਂਕਿ ਬੇਸ਼ੱਕ ਤਿਉਹਾਰ ਹੈ ਬਸੰਤ ਪੰਚਮੀ ਦਾ, ਆਉਣਾ ਚਾਹੀਦਾ। ਜਿਹੜੇ ਲੋਕ ਹੈਗੇ ਆ ਉਹ ਜ਼ਿਆਦਾਤਰ ਤੁਹਾਨੂੰ ਵੀ ਪਤਾ ਕਿ ਰੋਜ਼ ਹੀ ਰੋਜ਼ਾਨਾ ਪਟਿਆਲਾ ਦੇ ਵਿੱਚ ਕੋਈ ਨਾ ਕੋਈ ਕੇਸ ਮਿਲਦਾ ਚਾਇਨਾ ਡੋਰ ਤੋਂ। ਪਰ ਆਹ ਜਿਹੜੀਆਂ ਡੋਰਾਂ ਰੱਖੀਆਂ ਪਈਆਂ, ਧਾਗੇ ਵਾਲੀਆਂ ਡੋਰਾਂ ਜਿਹੜੀਆਂ ਕਿ ਠੀਕ ਹੈ ਜਿਹੜੀ ਲੋਕ ਕਰ ਰਹੇ ਨੇ, ਕੰਮ ਕਰ ਰਹੇ ਨੇ, ਪਰ ਜਿਹੜੀ ਜ਼ਿਆਦਾਤਰ ਜਿਹੜੀ ਮੌਤ ਦੀ ਡੋਰ ਹੈਗੀ ਹੈ ਚਾਇਨਾ ਡੋਰ, ਉਸ ਤੇ ਵੀ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਦੀ ਅੱਖ ਹੈ। ਤਸਵੀਰਾਂ ਵੀ ਦੇਖ ਰਹੇ ਹੋ ਕਿ ਪੁਲਿਸ ਦੀ ਟੀਮ ਦੁਕਾਨ ਦੇ ਅੰਦਰ ਜਿਹੜੀ ਕੋਈ ਡੋਰਾ ਹੈਗੀ ਉਹਨੂੰ ਚੈੱਕ ਵੀ ਕਰ ਰਹੇ ਹੈ, ਕਿਉਂਕਿ ਰੋਜ਼ਾਨਾ ਹੀ ਪਟਿਆਲਾ ਦੇ ਵਿੱਚ ਕੇਸ ਆ ਰਹੇ ਨੇ। ਕੱਲ੍ਹ ਵੀ ਥਾਣਾ ਤ੍ਰਿਪੜੀ ਦੀ ਪੁਲਿਸ ਨੇ ਇੱਕ ਕੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਡੋਰ ਮਿਲੀ ਸੀ ਚਾਇਨਾ ਡੋਰ। ਪਰ ਉਸ ਤੋਂ ਇਲਾਵਾ ਰੋਜ਼ਾਨਾ ਹੀ ਹੁਣ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਪਿਆ। ਇੱਧਰ ਵੀ ਤੁਸੀਂ ਤਸਵੀਰਾਂ ਦੇਖ ਰਹੇ ਹੋ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੰਸਪੈਕਟਰ ਪ੍ਰਦੀਪ ਬਾਜਵਾ ਜੀ ਨਾਲ, ਜਿਹੜੇ ਇਲਾਕੇ ਦੇ ਵਿੱਚ ਸਰਚ ਕਰ ਰਹੇ ਨੇ। ਭਾਜੀ, ਕੱਲ ਵੀ ਤੁਸੀਂ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਸੀ ਤੁਹਾਡੀ ਪੁਲਿਸ ਵੱਲੋਂ, ਅੱਜ ਵੀ ਹੈ, ਕਿਵੇਂ ਕੁਝ ਲੱਗ ਰਿਹਾ, ਕੁਝ ਪਤਾ ਚੱਲਿਆ ਹੋਰ ਡੋਰ ਹੈਗੀ ਹੈ ਜਾਂ ਕੋਈ ਰਫੂ ਚੱਕਰ?
ਨਹੀਂ ਜੀ, ਵੇਖੋ, ਇਹ ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਉਹਨਾਂ ਵੱਲੋਂ ਤੇ ਡੀਸੀ ਸਾਹਿਬ ਮੈਡਮ ਵੱਲੋਂ ਸਖਤ ਹਦਾਇਤਾਂ, ਚਾਇਨਾ ਡੋਰ ਦੀ ਵੇਚਣ ਤੋਂ ਲੈ ਕੇ ਪਾਬੰਦੀ ਹੈ। ਪਾਬੰਦੀ ਦੇ ਆਧਾਰ ਤੇ ਸਖਤ ਸਟੈਪ ਲਏ ਜਾ ਰਹੇ ਆ। ਪਿੱਛੇ ਵੀ ਅਸੀਂ ਤਿੰਨ ਸੌ ਤੀਹ ਕੱਟੂ ਪਹਿਲਾਂ ਫੜੇ ਸੀ, ਅੱਸੀ ਕੱਲ੍ਹ ਫੜ ਕੇ ਹਟੇ ਆ। ਉਹਦੇ ਆਧਾਰ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਤਿੰਨ ਸੌ ਸੱਤ ਜਿਹੜੀ ਪੁਰਾਣੀ ਆਈਪੀਸੀ ਦੀ ਧਾਰਾ ਤੇ ਮੌਜੂਦਾ ਇੱਕ ਸੌ ਨੌ ਬੀਐਨਐਸ ਦੇ ਵਿੱਚ ਪਰਚਾ ਦਰਜ ਕੀਤਾ ਗਿਆ, ਬੰਦੇ ਨੂੰ ਜੇਲ੍ਹ ਭੇਜਿਆ ਗਿਆ। ਉਹਦੇ ਮੋਬਾਈਲ ਜਿਹੜੇ ਆ ਫੋਰੈਂਸਿਕ ਜਾਂਚ ਲਈ ਭੇਜੇ ਗਏ ਆ, ਕਿਉਂਕਿ ਇਹਨਾਂ ਨੇ ਨਵਾਂ ਤਰੀਕਾ ਬਣਾਇਆ ਕਿ WhatsApp ਰਾਹੀਂ ਡਿਮਾਂਡ ਐਂਡ ਸਪਲਾਈ ਦਾ ਜਿਹੜਾ ਚੱਲ ਰਿਹਾ ਧੰਦਾ, ਉਹਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਕਿ ਜੇ ਕੋਈ ਵੀ ਖਰੀਦਦਾ ਵੀ ਹੈ ਨਾ, ਤੇ ਉਹਦੇ ਮਾਪੇ ਨੂੰ ਵੀ ਹਦਾਇਤ ਕੀਤੀ ਜਾਂਦੀ ਕਿ ਤੁਹਾਡਾ ਬੱਚਾ ਧਿਆਨ ਰੱਖੋ, ਜੇ ਚਾਇਨਾ ਡੋਰ ਨਾਲ ਖੇਡ ਰਿਹਾ ਤਾਂ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਦੁਕਾਨਦਾਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਇਹ ਜਿਹੜੇ ਚਾਇਨਾ ਡੋਰ ਵੇਚਣ ਵਾਲਾ ਧੰਦਾ ਬੰਦ ਕਰੋ, ਐਵੇਂ ਇਹਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਹੋ ਜਾਂਦਾ ਤੇ ਮੁੜ ਕੇ ਫਿਰ ਨੁਕਸਾਨ ਝੱਲਣਾ ਪੈਂਦਾ।
ਮਤਲਬ ਜਿਹੜਾ ਤੁਸੀਂ ਕੱਲ ਬੰਦਾ ਫੜਿਆ ਉੱਤੇ ਤਿੰਨ ਸੌ ਸੱਤ ਦਾ ਮਾਮਲਾ ਦਰਜ ਕੀਤਾ ਗਿਆ?
ਬਿਲਕੁਲ ਜੀ, ਇੱਕ ਸੌ ਨੌ ਬੀਐਨਐਸ ਪੁਰਾਣੀ ਤਿੰਨ ਸੌ ਸੱਤ ਆਈਪੀਸੀ ਤਹਿਤ ਪਰਚਾ ਦਰਜ ਕੀਤਾ ਗਿਆ, ਉਹਨੂੰ ਜੇਲ੍ਹ ਭੇਜਿਆ ਗਿਆ ਤੇ ਅਗਲੀ ਜਿਹੜੀ ਆ ਉਹਦੇ ਵਿੱਚ ਜਿਹਦਾ ਜਿਹਦਾ ਨਾਮ ਆਉਂਦਾ ਮੁਕੱਦਮੇ ਦੇ ਵਿੱਚ ਉਹਦੀ WhatsApp calling history check ਕੀਤੀ ਜਾ ਰਹੀ ਹੈ, ਉਹਦੇ 'ਚ ਉਹਨਾਂ ਵਿਅਕਤੀਆਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ।
ਕਿਹੜੇ ਕਿਹੜੇ ਤੁਹਾਡੇ ਵਿਭਾਗ ਨਾਲ ਹੈ?
ਮੇਰੇ ਨਾਲ ਤਹਿਸੀਲਦਾਰ ਸਾਹਿਬ ਨੇ ਜੀ, ਉਹ ਵੀ ਤੁਹਾਨੂੰ ਜਾਣਕਾਰੀ ਦੇਣਗੇ ਤੇ ਬਾਕੀ ਸਾਡੀ ਸਟਾਫ, ਸਾਡੀ ਪੁਲਿਸ ਮੁਸਤੈਦ ਆ। ਸਿਵਲ ਪਰਚਾ ਦੇ ਵਿੱਚ ਵੀ ਬੰਦੇ ਛੱਡੇ ਹੋਏ ਆ। ਜੇ ਕੋਈ ਇੱਦਾਂ ਤ੍ਰਿਪੜੀ ਏਰੀਆ ਦੇ ਵਿੱਚ ਜਾਂ ਪਟਿਆਲਾ ਸ਼ਹਿਰ ਦੇ ਵਿੱਚ ਕੋਈ ਵੇਚਦਾ ਫੜਿਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਤੁਸੀਂ ਵੀ ਪ੍ਰਸ਼ਾਸਨ ਨੇ ਇਨਾਮ ਦੀ ਵੀ ਵੰਡ ਕੀਤੀ ਹੈ, ਲੋਕਾਂ ਨੂੰ ਵੀ ਇਨਾਮ ਦਿੱਤਾ ਜਾਏਗਾ, ਹੋਰ ਵੀ ਵੱਖ-ਵੱਖ ਸਾਰੇ।
ਹਾਂਜੀ ਹਾਂਜੀ ਬਿਲਕੁਲ, ਜਿਹੜਾ ਹੈਗਾ ਮਾਣਯੋਗ ਡੀਸੀ ਸਾਹਿਬ ਦੀ ਸਖਤ ਹਦਾਇਤਾਂ ਨੇ। ਡੀਸੀ ਮੈਮ ਬਾਰ-ਬਾਰ ਮੀਟਿੰਗਸ ਵੀ ਜਿਹੜੀਆਂ ਸਾਡੇ ਉੱਚ ਅਧਿਕਾਰੀ ਨੇ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਿਆਂ ਨਾਲ ਲੈ ਰਹੇ ਨੇ ਔਰ ਸਰਕਾਰ ਬਿਲਕੁਲ ਸਖਤ ਹੈ ਇਹਦੇ ਤੇ। ਜਿਵੇਂ ਐਸਐਚਓ ਸਾਹਿਬ ਨੇ ਦੱਸਿਆ ਕਿ ਕੱਲ੍ਹ ਹੀ ਜਿਹੜਾ ਹੈਗਾ ਇੱਕ ਪਰਚਾ ਵੀ ਤਿੰਨ ਸੌ ਸੱਤ ਦਾ ਦਿੱਤਾ। ਸੋ ਅਸੀਂ ਜਿਹੜਾ ਹੈਗਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ, ਜੇ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰਦਾ ਅਸੀਂ ਜਿਹੜਾ ਹੈਗਾ ਸਖਤ ਐਕਸ਼ਨ ਉਹਦੇ ਤੇ ਲਿਆ ਜਾਵੇ। ਹਦਾਇਤਾਂ ਨੇ ਕਿ ਕੋਈ ਵੀ ਬੰਦਾ ਜਿਹੜਾ ਚਾਇਨਾ ਡੋਰ ਔਰ ਨਾ ਹੀ ਵਰਤੇ।
ਤਾਂ ਬਿਲਕੁਲ ਇੱਧਰ ਵੀ ਆ ਜਾਓ, ਇੱਧਰ
ਉਹਨਾਂ ਵੱਲੋਂ ਤੇ ਮੈਡਮ ਡੀਸੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਸਖਤ ਦਿਸ਼ਾ ਨਿਰਦੇਸ਼ ਜਾਰੀ ਨੇ। ਅਸੀਂ ਦੋਨੇ ਵਿਭਾਗ ਪੁਲਿਸ ਤੇ ਪ੍ਰਸ਼ਾਸਨ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਚੈਕਿੰਗ ਮੁਹਿੰਮ ਚਲਾਈ ਗਈ ਹੈ। ਇਹਦੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਤਿੰਨ ਚਾਈਨਾ ਡੋਰ ਦੇ ਉਹਦੇ ਵਿੱਚ ਸਪੈਸ਼ਲ ਜਿਹੜੀ ਜਾਣਕਾਰੀ ਦੇਣ ਯੋਗ ਹੈ ਕਿ ਤਿੰਨ ਸੌ ਸੱਤ ਧਾਰਾ ਆਈਪੀਸੀ ਦੀ ਤੇ ਇੱਕ ਸੌ ਨੌ ਬੀਐਨਐਸ ਉਹ ਲਗਾਈ ਗਈ ਹੈ। ਉਹਨੂੰ ਜੇਲ੍ਹ ਭੇਜਿਆ ਗਿਆ, ਉਹਦਾ ਫੋਨ ਜਿਹੜਾ ਫੋਰੈਂਸਿਕ ਜਾਂਚ ਲਈ ਭੇਜਿਆ ਗਿਆ। ਉਹਦੇ ਵਿੱਚ WhatsApp ਰਾਹੀਂ ਇਹ ਦੇਖਣ ਵਿੱਚ ਆਇਆ ਕਿ ਆਮ ਤੌਰ ਤੇ ਹੁਣ ਦੁਕਾਨਾਂ ਦੇ ਵਿੱਚ ਨਹੀਂ, ਘਰਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਦੇ ਤੇ WhatsApp ਰਾਹੀਂ ਜੋ ਡਿਮਾਂਡ ਆਉਂਦੀ ਹੈ ਉਸ ਹਿਸਾਬ ਨਾਲ ਸਪਲਾਈ ਕਰਦੇ। ਸੋ ਇਸ ਨੈਕਸਸ ਨੂੰ ਤੋੜਨ ਲਈ ਮੈਂ ਜਾਣਕਾਰੀ ਤੁਹਾਡੇ ਮਾਧਿਅਮ ਰਾਹੀਂ ਦੇਣਾ ਚਾਹੁੰਦਾ ਕਿ ਜੇ ਮਾਂ ਪਿਓ ਵੀ ਧਿਆਨ ਰੱਖਣ ਕਿ ਸਾਡੇ ਬੱਚੇ ਕੋਲ ਜੇ ਕੋਈ ਚਾਈਨਾ ਡੋਰ ਆ ਤਾਂ ਉਸ ਸੰਬੰਧੀ ਪੁਲਿਸ ਨੂੰ ਇਤਲਾਹ ਦੇਣ, ਕਿਉਂਕਿ ਜੇ ਅਜਿਹੀ ਕੋਈ ਗੱਲ ਸਾਹਮਣੇ ਆਉਂਦੀ ਹੈ, ਕੱਲ੍ਹ ਨੂੰ ਉਸ ਡੋਰ ਨਾਲ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦੇ ਵਿੱਚ ਪਤੰਗ ਨੂੰ ਜਿਹੜਾ ਉਡਾ ਰਿਹਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤੇ ਵੇਚਣ ਵਾਲੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਕੀਤੀ ਵੀ ਗਈ ਹੈ ਤੇ ਭਵਿੱਖ ਵਿੱਚ ਵੀ ਕੀਤੀ ਜਾਵੇਗੀ।
ਸਰ, ਦੁਕਾਨ 'ਚ ਚੈਕਿੰਗ ਕੀਤੀ, ਕੁਝ ਬਰਾਮਦ ਹੋਈ ਇਹਨਾਂ ਦੇ?
ਦੇਖੋ ਜੀ, ਦੁਕਾਨ ਦੀ ਚੈਕਿੰਗ ਕੀਤੀ ਗਈ ਹੈ, ਇਹਨਾਂ ਦੇ ਪਿੱਛੇ ਇੱਕ ਵੇਅਰ ਹਾਊਸ ਬਣਾਇਆ ਹੈ, ਉਹਦੀ ਵੀ ਚੈਕਿੰਗ ਕੀਤੀ ਗਈ ਹੈ। ਉਹਦੇ ਵਿੱਚ ਕਾਟਨ ਦੀਆਂ ਜਿਹੜੀਆਂ ਡੋਰਸ ਬਰਾਮਦ ਹੋਈਆਂ, ਜੋ ਕਿ ਅਲਾਊਡ ਨੇ, ਉਹ ਕਰ ਸਕਦੇ ਆ। ਪਰੰਤੂ ਜੇ ਕੋਈ ਵੀ ਚਾਈਨਾ ਡੋਰ ਕਿਤੇ ਵੀ ਵੇਚਦਾ ਹੈ, ਕੋਈ ਇਤਲਾਹ ਦਿੰਦਾ, ਉਹਦੀ ਸੂਚਨਾ ਗੁਪਤ ਰੱਖੀ ਜਾਵੇਗੀ ਤੇ ਉਹਦੇ ਇਸ ਸੰਬੰਧੀ ਤੁਹਾਨੂੰ ਹਦਾਇਤ ਵੀ ਕੀਤੀ ਜਾਂਦੀ ਹੈ ਸਾਰਿਆਂ ਨੂੰ, ਦੁਕਾਨਦਾਰਾਂ ਨੂੰ, ਕਿ ਨਾ ਵੇਚਣ।
ਬਾਜਵਾ ਸਾਹਿਬ, ਕੀ ਲੱਗਦਾ ਜਿਸ ਤਰ੍ਹਾਂ ਜ਼ੋਮੈਟੋ, ਸਵਿਗੀ ਦੇ ਉੱਪਰ ਆਨਲਾਈਨ ਆਰਡਰ ਆਉਂਦਾ ਸੀਗਾ, ਉਹ ਤਰੀਕਾ ਅਪਣਾ ਰਹੇ ਨੇ ਪੁਲਿਸ ਤੋਂ, ਪ੍ਰਸ਼ਾਸਨ ਤੋਂ ਡਰਦੇ ਮਾਰੇ ਇਹ ਲੋਕ?
ਦੇਖੋ ਜੀ, ਤਰੀਕਾ ਕੁਛ ਹੱਦ ਤੱਕ ਸਿਮਿਲਰ ਹੈ, ਪਰ ਇਹਦੇ ਵਿੱਚ WhatsApp ਰਾਹੀਂ ਮੈਂ ਜਿਹੜਾ ਅਸੀਂ ਦੋਸ਼ੀ ਫੜਿਆ, ਉਹਦਾ ਮੋਬਾਈਲ ਫੋਨ ਜਿਹੜਾ ਹਾਸਲ ਕੀਤਾ, ਉਹਦੇ WhatsApp ਦੀ ਕਾਲ ਚੈਟ ਜਿਹੜੀ ਹਿਸਟਰੀ ਵਾਚੀ ਗਈ, ਉਹਨੂੰ ਫੋਰੈਂਸਿਕ ਜਾਂਚ ਵੀ ਕਰਾਈ ਜਾ ਰਹੀ ਹੈ ਵੀ ਕਾਲਾਂ ਕੁਛ ਡਿਲੀਟ ਵੀ ਕੀਤੀਆਂ ਹੋਈਆਂ ਸੀ ਉਹਨੇ। ਉਸ ਸੰਬੰਧੀ ਜਿਹੜੀ ਹੈ ਅਗਲੀ ਕਾਰਵਾਈ ਮੁਕੱਦਮਾ ਦਰਜ ਕੀਤਾ ਗਿਆ, ਉਹ ਜਾਰੀ ਹੈ ਜੀ। ਤੇ ਉਸ ਜੇ ਕੋਈ ਵੀ ਇੱਕ ਵੱਡਾ ਖੁਲਾਸਾ ਹੋਇਆ ਵੀ ਪਿੱਛੋਂ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਦੇਣੀ ਸੀ ਉਹਨੇ ਡਿਲੀਵਰੀ ਤੇ ਕੀ ਰੇਟ ਸੀ ਇਹਨਾਂ ਦਾ, ਉਹ ਸਾਰਾ ਤੁਹਾਡੇ ਨਾਲ ਜਿਹੜਾ ਭਵਿੱਖ ਵਿੱਚ ਸ਼ੇਅਰ ਕੀਤਾ ਜਾਵੇਗਾ।
ਇੱਕ ਕੋਈ ਨੰਬਰ ਵੀ ਜਾਰੀ ਕੀਤਾ ਗਿਆ ਇਸ ਦੇ ਲਈ ਪ੍ਰਸ਼ਾਸਨ ਨੂੰ ਜੇ ਇਤਲਾਹ ਦੇਣੀ ਹੋਵੇ?
ਦੇਖੋ ਜੀ, ਇੱਕ ਸੌ ਬਾਰਾਂ ਕੰਟਰੋਲ ਰੂਮ ਹੈਲਪਲਾਈਨ ਨੰਬਰ ਸਾਰੇ ਜਿਹੜੇ ਜਾਰੀ ਕੀਤੇ ਗਏ, ਉਹ ਸਪੈਸ਼ਲ ਹੈਲਪਲਾਈਨ ਨਹੀਂ ਚਲਾਈ ਗਈ, ਪਰ ਫਿਰ ਵੀ ਜੇ ਕੋਈ ਜਾਣਕਾਰੀ ਦੇਣੀ ਚਾਹੁੰਦਾ, ਪੁਲਿਸ ਦਾ ਨੰਬਰ, ਕੁਛ ਵੀ ਜਿਹੜੀ ਸੂਚਨਾ ਦਿੱਤੀ ਜਾਵੇ, ਗੁਪਤ ਰੱਖਿਆ ਜਾਵੇ।
ਆਜੋ ਸਰ।